ਪਿਆਰੇ ਸਾਡੀਆਂ ਵਿਦਿਆਰਥਣਾਂ ਤੇ ਸਾਡੇ ਵਿਚਕਾਰ ਜੁਝਾਰ ਸਿੰਘ ਜੀ, ਜੋ ਕਿ ਦੇਸ਼ ਭਗਤ ਯਾਦਗਾਰ ਕਮੇਟੀ ਆ ਲੌਂਗੋਵਾਲ, ਉਹਦੇ ਜਨਰਲ ਸਕੱਤਰ ਨੇ। ਪਿਛਲੇ ਬਹੁਤ ਲੰਮੇ ਸਮੇਂ ਤੋਂ, ਮਤਲਬ ਜੇ ਆਪਾਂ ਅੱਜ ਦੇਸ਼ ਭਗਤਾਂ ਦੀ ਗੱਲ ਕਰਦੇ ਹਾਂ, ਕੋਈ ਦੇਸ਼ ਭਗਤ ਜਿਹੜੀ ਯਾਦਗਾਰ ਸੁਸਾਇਟੀ ਹੈ, ਕਮੇਟੀ ਹੈ ਲੌਂਗੋਵਾਲ, ਉਹ ਦੇਸ਼ ਭ- ਉਹਨਾਂ ਦੇਸ਼ ਭਗਤਾਂ ਦੇ ਕੰਮ ਕਰ ਰਹੀ ਹੈ ਜਿਹੜੇ ਅਣਗੌਲੇ ਨੇ। ਆਪਾਂ ਜਾਣਦੇ ਹਾਂ, ਭਗਤ ਸਿੰਘ ਬਾਰੇ ਜਾਣਦੇ ਹਾਂ, ਊਧਮ ਸਿੰਘ ਬਾਰੇ ਜਾਣਦੇ ਹਾਂ, ਪਰ ਬਹੁਤ ਇਸ ਤਰ੍ਹਾਂ ਦੇ ਵੀ ਦੇਸ਼ ਭਗਤ ਨੇ ਜਿਨ੍ਹਾਂ ਦੀਆਂ ਬਹੁਤ ਅਥਾਹ ਕੁਰਬਾਨੀਆਂ ਨੇ, ਪਰ ਉਹਨਾਂ ਨੂੰ ਆਪਣੇ ਨਾਲ ਆਪਾਂ ਨਹੀਂ ਜਾਣਦੇ। ਉਹਨਾਂ ਨਾਲ ਜਾਣ ਪਹਿਚਾਣ ਕਰਾਉਣ ਦੇ ਲਈ ਦੇਸ਼ ਭਗਤ ਕਮੇਟੀ ਲਗਾਤਾਰ ਕੰਮ ਕਰ ਰਹੀ ਹੈ। ਸਾਡੇ ਵਿਚਕਾਰ ਜੁਝਾਰ ਸਿੰਘ ਜੀ ਆਏ ਨੇ, ਜਿਨ੍ਹਾਂ ਨੇ ਅੱਜ ਸ਼ਹੀਦ ਊਧਮ ਸਿੰਘ ਬਾਰੇ ਤੁਹਾਨੂੰ ਮੋਟੀ-ਮੋਟੀ ਜਾਣਕਾਰੀ ਦੇਣੀ ਹੈ। ਤੇ ਕਿਉਂਕਿ ਜਿਹੜੇ ਦੇਸ਼ ਭਗਤ ਨੇ ਜਾਂ ਆਪਣਾ ਗੁਰੂ ਨਾਨਕ ਦੇਵ ਜੀ ਦੀ ਫਿਲਾਸਫੀ ਹੈ, ਉਹ ਕਿਰਤ ਤੋਂ ਸ਼ੁਰੂ ਹੁੰਦੀ ਹੈ। ਤੁਸੀਂ ਉਹਨਾਂ ਕਿਰਤ ਕਰਨ ਵਾਲੇ ਪਰਿਵਾਰਾਂ ਚੋਂ ਔਰ ਕਿਰਤ ਕਰਨ ਲਈ ਉਰੇ ਆਉਣੇ ਹੋ। ਕਿਰਤ ਦੀ ਜਿਹੜੀ ਲੁੱਟ ਹੈ, ਉਹ ਲਗਾਤਾਰ ਹੋ ਰਹੀ ਹੈ। ਉਹਨੂੰ ਬਚਾਉਣ ਵਾਸਤੇ ਆਪਾਂ ਕੀ ਕੁਝ ਕਰ ਸਕਦੇ ਹਾਂ, ਉਹਨਾਂ ਤੇ ਜੁਝਾਰ ਸਿੰਘ ਜੀ ਨੇ ਬੋਲਣਾ ਹੈ, ਕਿਉਂਕਿ ਇਹਨਾਂ ਦਾ ਰੁਝੇਵਾਂ ਬਹੁਤ, ਇਹਨਾਂ ਨੇ ਜਾਣਾ ਹੈ ਬਹੁਤ ਸਮੇਂ ਥੋੜੇ ਸਮੇਂ ਦੇ ਵਿੱਚ। ਆਪਾਂ ਨੇ ਇਹਨਾਂ ਦੀ ਮੋਟੀ-ਮੋਟੀ ਗੱਲਬਾਤ ਸੁਣਨੀ ਹੈ, ਕਿਉਂਕਿ ਅੱਜ ਇਕੱਤੀ ਜੁਲਾਈ ਹੈ। ਇਕੱਤੀ ਜੁਲਾਈ ਨੂੰ ਆਪਣਾ ਇਲਾਕੇ ਦਾ ਸ਼ਹੀਦ ਊਧਮ ਸਿੰਘ ਦਾ, ਮਤਲਬ ਊਧਮ ਸਿੰਘ ਨੂੰ ਸ਼ਹੀਦ ਕੀਤਾ ਗਿਆ ਸੀਗਾ। ਉਹਦੀ ਬਹੁਤ ਵੱਡੀ ਕੁਰਬਾਨੀ ਹੈ, ਜਿਹੜੀ ਆਪਾਂ ਇੱਕ ਸਿੱਖਦੇ ਹਾਂ ਵੀ ਉਹਨੇ ਬਦਲਾ ਲਿਆ। ਉਹਦੇ ਨਾਲੋਂ ਵੱਡੀ ਕੁਰਬਾਨੀ ਉਹਨਾਂ ਦੀ ਚੇਤਨ ਹੋਣ ਦੀ ਹੈ, ਜਿਹੜੀਆਂ ਕਿਤਾਬਾਂ ਦੇ ਰਾਹੀਂ ਤੁਹਾਨੂੰ ਅੱਜ ਊਧਮ ਸਿੰਘ ਦੀਆਂ ਕਿਤਾਬਾਂ ਵੰਡੀਆਂ ਵੀ ਜਾਣਗੀਆਂ, ਉਹਨਾਂ ਨਾਲ ਜਾਣ ਪਛਾਣ ਕਰਾਈ ਜਾਊਗੀ। ਮੈਂ ਹੁਣ ਬੇਨਤੀ ਕਰੂੰਗਾ ਜੁਝਾਰ ਸਿੰਘ ਜੀ ਨੂੰ, ਉਹ ਤੁਹਾਡੇ ਨਾਲ ਅੱਜ ਸ਼ਹੀਦ ਊਧਮ ਸਿੰਘ ਬਾਰੇ ਵਾਰਤਾਲਾਪ ਕਰਨਗੇ।
ਬਹੁਤ ਹੀ ਸਤਿਕਾਰਯੋਗ ਬਾਬਾ ਫ਼ਰੀਦ ਵੈਲਫੇਅਰ ਸੁਸਾਇਟੀ ਦੇ ਪੂਰੀ ਟੀਮ, ਉਹਦੇ ਸੰਸਥਾਪਕ ਕਮਲਜੀਤ ਸਿੰਘ ਜੀ ਵਿੱਕੀ ਤੇ ਪਿਆਰੇ ਵਿਦਿਆਰਥੀਓ, ਜਿਵੇਂ ਮੇਰੇ ਤੋਂ ਪਹਿਲਾਂ ਕਮਲਜੀਤ ਵਿੱਕੀ ਜੀ ਨੇ ਦੱਸਿਆ ਹੀ ਆ ਕਿ ਅੱਜ ਦੇ ਦਿਨ ਦੀ ਮਹੱਤਤਾ ਭਾਰਤ ਦੇ ਲੋਕਾਂ ਲਈ, ਮਜ਼ਦੂਰ ਜਮਾਤ ਲਈ, ਕਿਸਾਨਾਂ ਲਈ ਕਿੰਨੀ ਅਹਿਮ ਹੈ, ਇਹ ਉਹਨਾਂ ਨੇ ਦੱਸ ਦਿੱਤਾ। ਅਸਲ ਵਿੱਚ ਜਿਸ ਤਰ੍ਹਾਂ ਦੇ ਅੱਜ ਦਿਹਾੜੇ ਮਨਾਏ ਜਾ ਰਹੇ ਹੈ, ਅਸੀਂ ਤੁਸੀਂ ਆਲੇ ਦੁਆਲੇ ਆਪਣੀ ਜੋ ਝਾਤੀ ਮਾਰੋਗੇ, ਦੋ ਤਰ੍ਹਾਂ ਦੇ ਲੋਕ ਊਧਮ ਸਿੰਘ ਨੂੰ ਯਾਦ ਕਰ ਰਹੇ ਹੈ। ਇੱਕ ਉਹ ਜਿਹੜੇ ਉਹਦਾ ਨਾਂ ਵਰਤ ਕੇ ਉਹਦੇ ਨਾਂ ਦੇ ਉੱਤੇ ਤਰ੍ਹਾਂ ਤਰ੍ਹਾਂ ਦੇ ਲੱਚਰ ਪ੍ਰੋਗਰਾਮ ਕੀਤੇ ਜਾਣਗੇ, ਗੀਤ ਗਵਾਏ ਜਾਣਗੇ, ਜਿਨ੍ਹਾਂ ਦਾ ਸਾਡੀ ਜ਼ਿੰਦਗੀ ਨਾਲ ਕੋਈ ਨਾਤਾ ਨਹੀਂ। ਅਸਲ ਵਿੱਚ ਦੂਸਰੇ ਪਾਸੇ ਕੁਝ ਉਹ ਲੋਕ ਨੇ ਜਿਹੜੇ ਕਿਰਤੀ ਜਮਾਤ ਨੂੰ ਸੰਬੰਧ ਰੱਖਦੇ ਆ। ਜਿਸ ਤਰ੍ਹਾਂ ਕਿ ਸਾਡਾ ਸਮਾਜ ਦੋ ਹਿੱਸਿਆਂ ਵਿੱਚ ਵੰਡਿਆ ਹੋਇਆ ਹੈ, ਇੱਕ ਪਾਸੇ ਮਲਕ ਭਾਗੋ ਹੈ, ਇੱਕ ਪਾਸੇ ਭਾਈ ਲਾਲੋ ਨੇ। ਤਾਂ ਦੋਨਾਂ ਦੇ ਕਿਸੇ ਵੀ ਚੀਜ਼ ਨੂੰ ਦੇਖਣ ਤੇ ਮਨਾਉਣ ਦਾ ਜਿਹੜਾ ਤਰੀਕਾ ਵੀ ਅਲੱਗ-ਅਲੱਗ ਹੀ ਹੋਊਗਾ। ਤਾਂ ਅੱਜ ਜਦੋਂ ਅਸੀਂ ਸ਼ਹੀਦ ਗਦਰੀ ਊਧਮ ਸਿੰਘ ਨੂੰ ਯਾਦ ਕਰ ਰਹੇ ਹਾਂ, ਤਾਂ ਕਿਉਂਕਿ ਇਹ ਗੱਲ ਚਾਰੇ ਪਾਸੇ ਪੂਰੇ ਭਾਰਤ ਵਿੱਚ, ਸਾਡੇ ਨੇੜੇ ਦੇ ਮੁਲਕਾਂ ਵਿੱਚ ਜਾਂ ਪੂਰੇ ਵਿਸ਼ਵ ਵਿੱਚ ਵੀ ਕਹਿ ਦਈਏ ਕਿ ਇੱਕ ਗੱਲ ਐ ਪ੍ਰਚਾਰੀ ਜਾਂਦੀ ਹੈ ਕਿ ਊਧਮ ਸਿੰਘ ਇੱਕ ਜਲਿਆਂ ਵਾਲੇ ਬਾਗ ਦਾ ਇੱਕ ਕਤਲੇਆਮ ਦਾ ਬਦਲਾ ਲੈਣ ਲਈ ਬਹੁਤ ਸਾਲ ਮਤਲਬ ਲੰਡਨ ਵਰਗੇ ਸ਼ਹਿਰਾਂ ਵਿੱਚ ਘੁੰਮਦਾ ਰਿਹਾ, ਪਰ ਜਦੋਂ ਕਿ ਇਸ ਤਰ੍ਹਾਂ ਦੀ ਗੱਲ ਹੈ। ਅਸਲ ਵਿੱਚ ਊਧਮ ਸਿੰਘ ਦੀ ਅਗਰ ਜ਼ਿੰਦਗੀ ਤੇ ਥੋੜ੍ਹੀ ਜਿਹੀ ਆਪਾਂ ਝਾਤ ਮਾਰੀਏ, ਬਚਪਨ ਵਿੱਚ ਇਹਦਾ ਨਾਂ ਸ਼ੇਰ ਸਿੰਘ ਸੀਗਾ। ਸਾਡੇ ਨਾਲ ਦੇ ਹੀ ਕਸਬੇ ਸੁਨਾਮ ਤੋਂ ਮਤਲਬ ਇਹ ਸੰਬੰਧ ਰੱਖਦੇ ਸੀਗੇ ਤੇ ਵੀਹ ਦਸੰਬਰ ਅਠਾਰਾਂ ਸੌ ਨੜਿਨਵੇਂ ਦਾ ਜਨਮ ਹੁੰਦਾ ਹੈ। ਤੇ ਇਹਨਾਂ ਦੇ ਫਾਦਰ ਟਹਿਲ ਸਿੰਘ ਤੇ ਮਾਤਾ ਹਰਨਾਮ ਕੌਰ ਦੀ ਅਗਰ ਅਸੀਂ ਗੱਲ ਕਰਦੇ ਹਾਂ, ਤਾਂ ਸ਼ੁਰੂ ਦੇ ਵਿੱਚ ਹੀ ਚਾਰ ਪੰਜ ਸਾਲ ਦੀ ਉਮਰ ਦੇ ਵਿੱਚ ਇਹਨਾਂ ਦੀ ਮਾਤਾ ਦਾ ਦੇਹਾਂਤ ਹੋ ਗਿਆ। ਤਾਂ ਇੱਥੋਂ ਫਿਰ ਇਹ ਚੱਲ ਕੇ ਅੰਮ੍ਰਿਤਸਰ ਚਲੇ ਜਾਂਦੇ ਆ। ਮਤਲਬ ਉੱਥੇ ਇਹਨਾਂ ਦੇ ਫਾਦਰ ਸਾਹਿਬ ਵੀ ਐਕਸਪਾਇਰ ਹੋ ਗਏ। ਉਸ ਤੋਂ ਬਾਅਦ ਇਹਨਾਂ ਦਾ ਭਰਾ ਵੀ ਮਤਲਬ ਮ- ਨਹੀਂ ਰਿਹਾ, ਉਹਨਾਂ ਦੀ ਮੌਤ ਹੋ ਗਈ। ਤਾਂ ਤੁਸੀਂ ਸੋਚ ਸਮਝ ਇਸ ਗੱਲ ਤੇ ਤੁਸੀਂ ਸੋਚ ਸਕਦੇ ਹੋ ਕਿ ਇੱਕ ਯਤੀਮ ਬੱਚਾ ਯਤੀਮਖਾਨੇ ਵਿੱਚ ਵੀ ਪੜ੍ਹਿਆ, ਦਸਵੀਂ ਵੀ ਕੀਤੀ ਤੇ ਉਹ ਸਾਰੀਆਂ ਈਵਨ ਫਾਰਸੀ, ਹਿੰਦੀ, ਅੰਗਰੇਜ਼ੀ ਦੀਆਂ ਸਾਰੀਆਂ ਭਾਸ਼ਾਵਾਂ ਮਤਲਬ ਊਧਮ ਸਿੰਘ ਜਾਣਦਾ ਸੀ। ਵੀ ਇਹ ਨਹੀਂ ਵੀ ਇੱਥੋਂ ਕਿਤੇ ਮਤਲਬ ਉਹ ਚਲਿਆ ਗਿਆ। ਦੂਸਰੀ ਗੱਲ ਇਹ ਹੈ ਵੀ ਤੱਥਾਂ ਨੂੰ ਮ- ਮਰੋੜ ਤੋੜ ਕੇ ਜਿਸ ਤਰ੍ਹਾਂ ਪੇਸ਼ ਕੀਤਾ ਜਾਂਦਾ, ਜਿਵੇਂ ਕਿ ਜਲਿਆਂਵਾਲੇ ਬਾਗ ਦੀ ਘਟਨਾ ਕਿਵੇਂ ਹੁੰਦੀ ਹੈ, ਤਾਂ ਅੰਗਰੇਜ਼ ਉਹ ਇੱਕ ਰੋਲਟ ਐਕਟ ਪਾਸ ਕਰਦੇ ਆ ਵੀ ਉਹਦੇ ਵਿੱਚ ਇੱਕ ਮੱਦ ਇਹ ਸੀ ਵੀ ਕੋਈ ਵੀ ਬੰਦਾ ਜਿਹੜਾ ਅੰਗਰੇਜ਼ ਹਕੂਮਤ ਦੇ ਖਿਲਾਫ ਆਵਾਜ਼ ਉਠਾਉਂਦਾ ਹੈ, ਉਹਨੂੰ ਬਿਨਾਂ ਕਿਸੇ ਕਾਰਨ ਤੋਂ ਕਿਸੇ ਵੇਲੇ ਵੀ ਗ੍ਰਿਫਤਾਰ ਕਰਕੇ ਤੇ ਉਹਦੀ ਸਾਰੀ ਦੀ ਸਾਰੀ ਜਾਇਦਾਦ ਨੂੰ ਜਿਹੜਾ ਕੁਰਕ ਕੀਤਾ ਜਾ ਸਕਦਾ ਸੀ। ਅੱਜ ਵੀ ਬਹੁਤ ਸਾਰੇ ਇਹੋ ਜਿਹੇ ਕਾਨੂੰਨ ਸਾਡੇ ਤੇ ਇਸ ਤਰ੍ਹਾਂ ਹੀ ਲਾਗੂ ਨੇ। ਤਾਂ ਇਹਦੇ ਉੱਤੇ ਲਾਜ਼ਮੀ ਤੌਰ ਤੇ ਲੋਕਾਂ ਨੇ ਵਿਰੋਧ ਹੋਇਆ, ਅੰਮ੍ਰਿਤਸਰ 'ਚ ਵੀ ਹੋਇਆ। ਅੰਮ੍ਰਿਤਸਰ ਦੇ ਵਿੱਚ ਉੱਥੇ ਇੱਕ ਮਤਲਬ ਜਿਹੜੇ ਆਗੂ ਸੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਲੋਕਾਂ ਨੇ ਜਦੋਂ ਵਿਰੋਧ ਸ਼ੁਰੂ ਕੀਤਾ ਤਾਂ ਉੱਥੇ ਜਲਿਆਂਵਾਲੇ ਬਾਗ ਵਿੱਚ ਇੱਕ ਵੱਡਾ ਇਕੱਠ ਕੀਤਾ ਗਿਆ। ਉਹਦੇ ਵਿੱਚ ਹਿੰਦੂ ਵੀ ਸੀ, ਮੁਸਲਮਾਨ ਵੀ ਸੀ, ਈਵਨ ਈਸਾਈ ਜਿਹੜੇ ਭਾਰਤੀ ਲੋਕ ਈਸਾਈ ਬਣੇ ਹੋਏ ਸੀ ਉਹ ਵੀ ਸੀਗੇ ਤੇ ਬਾਕੀ ਸਾਰੇ ਤਬਕੇ ਉੱਥੇ ਮਤਲਬ ਹਾਜ਼ਰ ਸੀ। ਤਾਂ ਉੱਥੇ ਜਨਰਲ ਡਾਇਰ ਕੀ ਕਰਦਾ ਹੈ?
ਲੋਕਾਂ ਨੂੰ ਮਤਲਬ ਦਹਿਸ਼ਤ ਪਾਉਣ ਦੇ ਲਈ ਇੱਕੋ ਹੀ ਰਾਹ ਤੁਸੀਂ ਦੇਖਿਆ ਹੋਊਗਾ ਉੱਥੋਂ ਨਿਕਲਣ ਦਾ ਹੈਗਾ, ਤੇ ਗੋਲੀਆਂ ਨਾਲ ਉੱਥੇ ਕਤਲੇਆਮ ਮਤਲਬ ਮਚਾਇਆ ਗਿਆ, ਜਿਹਦੇ ਵਿੱਚ ਸੈਂਕੜੇ ਲੋਕ ਜ਼ਖਮੀ ਵੀ ਹੋਏ ਤੇ ਸਰਕਾਰੀ ਅੰਕੜਿਆਂ ਮੁਤਾਬਕ ਤਿੰਨ ਸੌ ਅਠੱਤਰ ਜਾਂ ਚਾਰ ਸੌ ਦੇ ਇਰਦ ਗਿਰਦ ਲੋਕਾਂ ਦੀ ਮੌਤ ਹੋਈ। ਤੇ ਤੁਸੀਂ ਉਹ ਖੂਹ ਬਾਰੇ ਵੀ ਜਾਣਦੇ ਹੋ ਕਿ ਕਿਵੇਂ ਲੋਕਾਂ ਨੇ ਉਹਦੇ ਵਿੱਚ ਛਾਲਾਂ ਮਾਰੀਆਂ। ਹੁਣ ਇਹਦੇ ਵਿੱਚ ਜਿਹੜੀ ਗੱਲ ਸਾਨੂੰ ਦੱਸੀ ਗਈ ਕਿ ਜਲਿਆਂਵਾਲੇ ਬਾਗ ਵਿੱਚ ਸ਼ਹੀਦ ਊਧਮ ਸਿੰਘ ਪਾਣੀ ਪਿਆ ਰਿਹਾ ਸੀ, ਪਰ ਇਹ ਗੱਲ ਵੀ ਠੀਕ ਨਹੀਂ ਹੈਗੀ, ਕਿਉਂਕਿ ਬਹੁਤ ਸਾਰੇ ਖੋਜਾਂ ਦੇ ਵਿੱਚ ਇਹ ਗੱਲ ਆਈ ਹੈ ਕਿ ਅਸਲ ਵਿੱਚ ਊਧਮ ਸਿੰਘ ਉਸ ਵਕਤ ਉੱਥੇ ਹਾਜ਼ਰ ਹੀ ਨਹੀਂ ਸੀ। ਪਰ ਇਹਦਾ ਇਹ ਮਤਲਬ ਵੀ ਨਹੀਂ ਅਸੀਂ ਲੈ ਸਕਦੇ ਕਿ ਐਡੀ ਵੱਡੀ ਘਟਨਾ ਦਾ ਉਹਨੇ ਉੱਥੇ ਮਤਲਬ ਜਦੋਂ ਉਹ ਲੰਡਨ ਚਲਾ ਜਾਂਦਾ ਹੈ ਉਹਦੇ ਉੱਤੇ ਮਨ ਤੇ ਅਸਰ ਨਹੀਂ ਕੀਤਾ। ਤਾਂ ਮਤਲਬ ਪਰ ਜਦੋਂ ਉਹ ਉੱਥੇ ਵਿਚਰਦੇ ਆ, ਬਾਅਦ ਵਿੱਚ ਇੱਥੇ ਆਉਂਦੇ ਆ, ਤਾਂ ਜਿਸ ਤਰ੍ਹਾਂ ਇਹਦੇ ਨਾਲ ਅਸੀਂ ਸ਼ਹੀਦ ਭਗਤ ਸਿੰਘ ਦੀ ਵੀ ਗੱਲ ਕਰੀਏ ਤਾਂ ਭਗਤ ਸਿੰਘ ਨੌ ਦਸ ਸਾਲ ਦੀ ਉਮਰ ਦੇ ਵਿੱਚ ਉੱਥੇ ਮਤਲਬ ਜਾਂਦੇ ਆ, ਹਨਾ, ਇੱਕ ਸ਼ੀਸ਼ੇ ਵਿੱਚ ਜਲਿਆਂਵਾਲੇ ਬਾਗ ਦੀ ਮਿੱਟੀ ਪਾ ਕੇ ਘਰੇ ਆਪਦੇ ਫੁੱਲਾਂ ਦੇ ਵਿੱਚ ਸਜਾ ਕੇ ਰੱਖਦੇ। ਤਾਂ ਇਹ ਹੈਗਾ ਵੀ ਆਪਦੇ ਲੋਕਾਂ ਨਾਲ ਇੱਕ ਮੋਹ ਪਿਆਰ ਵਾਲੀ ਗੱਲ ਸੀ ਜਿਹੜੀ ਉਹਨਾਂ ਨੂੰ ਪਿਆਰ ਕਰਨ ਦਾ, ਤੇ ਅਸਲ ਵਿੱਚ ਉਹ ਸਾਮਰਾਜਵਾਦ ਦੀਆਂ ਜੜ੍ਹਾਂ ਪੁੱਟਣ ਦੇ ਲਈ ਜਿਹੜਾ ਸੀਗਾ ਉਹ ਤਤਪਰ ਹੋਏ ਤੇ ਉਹਨਾਂ ਨੇ ਇੱਥੋਂ ਤੱਕ ਕਿ ਮਜ਼ਦੂਰ ਸੰਘ ਵੀ ਬਣਾਇਆ ਤੇ ਉੱਥੇ ਜਿਹੜੇ ਮਤਲਬ ਬ੍ਰਿਟੇਨ ਵਿੱਚ, ਅਮਰੀਕਾ ਦੇ ਵਿੱਚ, ਹੋਰ ਬਾਹਰਲੇ ਮੁਲਕਾਂ ਵਿੱਚ ਭਾਰਤੀ ਜਿਹੜੇ ਲੋਕ ਉੱਥੇ ਸ਼ਿਰਕਤ ਕੀਤੀ ਸੀ, ਜਿਸ ਤਰ੍ਹਾਂ ਦਾ ਉਹਨਾਂ ਦਾ ਸ਼ੋਸ਼ਣ ਹੁੰਦਾ ਸੀ ਉਹਦੇ ਖਿਲਾਫ। ਤੇ ਊਧਮ ਸਿੰਘ ਦਾ ਜਿਹੜਾ ਮਤਲਬ ਤੁਸੀਂ ਪੂਰੀ ਦਾ ਪੂਰੀ ਜ਼ਿੰਦਗੀ ਤੁਸੀਂ ਦੇਖੋਗੇ, ਜਿਸ ਰੂਪ ਵਿੱਚ ਸਾਨੂੰ ਇਹ ਐਂ ਲੱਗਦਾ ਹੈ ਵੀ ਇੱਕ ਪਿਸਤੌਲ ਤੇ ਊਧਮ ਸਿੰਘ ਵੀ ਦੋ ਸ਼ਾਇਦ ਆਪਸ ਵਿੱਚ ਸੰਬੰਧ ਨੇ, ਜਦੋਂ ਕਿ ਊਧਮ ਸਿੰਘ ਇਸ ਰੂਪ ਦੇ ਵਿੱਚ ਮਤਲਬ ਲੋ ਮਜ਼ਦੂਰਾਂ ਨੂੰ ਤੇ ਈਵਨ ਆਰਾ ਜਿਹੜੀਆਂ ਲੱਕੜ ਮਿੱਲਾਂ ਵਿੱਚ ਲੋਕ ਕੰਮ ਕਰਦੇ ਸੀ, ਹਨਾ, ਉਹਨਾਂ ਨੂੰ ਇਕੱਠੇ ਕਰਕੇ ਇਹ ਆਵਾਜ਼ ਉਠਾਉਂਦੇ ਆ ਕਿ ਅਸਲ ਵਿੱਚ ਇਸ ਸਾਰੀ ਧਰਤੀ ਉੱਤੇ ਜਿਹੜੀ ਬਸਤੀਆਂ ਦੇ ਰੂਪ ਵਿੱਚ ਅੰਗਰੇਜ਼ਾਂ ਦੇ ਰਾਜ ਸੀਗੇ, ਉਹਨਾਂ ਨੂੰ ਉਹ ਚਾਹੁੰਦੇ ਸੀ ਕਿ ਇਹਨਾਂ ਨੂੰ ਮੁਕਤ ਕਰਾਉਣਾ। ਹੁਣ ਜੇ ਅਸੀਂ ਅੱਜ ਇਸ ਗੱਲ ਉੱਤੇ ਮਤਲਬ ਝਾਤ ਮਾਰਦੇ ਹਾਂ ਵੀ ਇੱਕ ਯਤੀਮ ਲੜਕਾ ਬਹੁਤ ਜਿਹਨੇ ਦਸਵੀਂ ਯਤੀਮਖਾਨੇ 'ਚ ਕੀਤੀ ਤੇ ਜਿਹਦਾ ਸੰਬੰਧ ਸਾਡੇ ਨਾਲ ਦੇ ਇੱਕ ਕਸਬੇ ਨਾਲ ਹੈ, ਤਾਂ ਉਹ ਇੱਥੋਂ ਉੱਠ ਕੇ ਕੋਈ ਮਹਿਜ ਬਦਲਾ, ਉਹ ਉਹਦੀਆਂ ਮਤਲਬ ਪੂਰੇ ਟਰਾਇਲ ਵਿੱਚੋਂ ਗੱਲ ਪਤਾ ਲੱਗਦੀ ਹੈ। ਜੇ ਉਹਨੇ ਬਦਲਾ ਲੈਣਾ ਹੁੰਦਾ ਉਹ ਤਾਂ ਇੱਥੇ ਜਨਰਲ ਡਾਇਰ ਨੂੰ ਮਾਰ ਦਿੰਦਾ। ਜਦੋਂ ਜਨਰਲ ਡਾਇਰ ਇਸ ਗੱਲ ਦੀ ਮਤਲਬ ਅਡਵਾਇਰ ਨੂੰ, ਮਾਈਕਲ ਅਡਵਾਇਰ ਨੂੰ ਮਤਲਬ ਇਹਦੀ ਰਿਪੋਰਟ ਕਰਦਾ, ਉਹਨਾਂ ਨੇ ਇਸ ਗੱਲ ਦਾ ਕੋਈ ਉਹ ਨਹੀਂ ਕੀਤਾ ਕੋਈ, ਸਗੋਂ ਇਸ ਗੱਲ ਨੂੰ ਪੂਰੇ ਮੁਲਕ ਵਿੱਚ ਲਾਗੂ ਕੀਤਾ, ਪੂਰੇ ਦੇਸ਼ ਵਿੱਚ ਜਲੂਸ ਨਿਕਲੇ, ਜਲਸੇ ਹੋਏ, ਉੱਥੇ ਵੀ ਉਹਨਾਂ ਨੇ ਉਸੇ ਰੂਪ ਵਿੱਚ ਲਾਠੀ ਚਾਰਜ ਕੀਤਾ ਗਿਆ ਜਿਸ ਰੂਪ ਦੇ ਵਿੱਚ ਮਤਲਬ ਉਹਨਾਂ ਨੇ ਉੱਥੇ ਜਲਿਆਂਵਾਲੇ ਬਾਗ ਦੇ ਵਿੱਚ ਕਤਲੇਆਮ ਕੀਤਾ ਸੀ।
ਤਾਂ ਹੁਣ ਅੱਜ ਦੇ ਦੌਰ ਵਿੱਚ ਜੇ ਅਸੀਂ ਊਧਮ ਸਿੰਘ ਦੀ ਸ਼ਹੀਦੀ ਨੂੰ ਇਸ ਐਂਗਲ ਤੋਂ ਦੇਖੀਏ ਵੀ ਸਾਥੋਂ ਜਿਹੜੀ ਗੱਲ ਅੱਜ ਅਸੀਂ ਕਰ ਰਹੇ ਹਾਂ, ਅਸੀਂ ਲੋਕਾਂ ਨਾਲ ਕਰਦੇ ਹਾਂ, ਅਸੀਂ ਮਜ਼ਦੂਰਾਂ ਨਾਲ ਕਰਦੇ ਹਾਂ, ਕਿਸਾਨਾਂ ਨੂੰ ਜੋੜਨ ਦੀ ਗੱਲ ਕਰਦੇ ਹਾਂ, ਅਸੀਂ ਹਿੰਦੂ, ਸਿੱਖ, ਮੁਸਲਮਾਨ ਸਾਰਿਆਂ ਨੂੰ ਇੱਕ ਥਾਂ ਤੇ ਇਕੱਠਾ ਕਰਨ ਦੀ ਗੱਲ ਕਰਦੇ ਹਾਂ, ਤਾਂ ਇਹ ਗਦਰੀ ਬਾਬਿਆਂ, ਕਿਉਂਕਿ ਊਧਮ ਸਿੰਘ ਨੇ ਗਦਰ ਲਹਿਰ ਦੇ ਵਿੱਚ ਵੀ ਆਪਣਾ ਬਹੁਤ ਵੱਡਾ ਮਤਲਬ ਯੋਗਦਾਨ ਪਾਇਆ। ਤਾਂ ਉਦੋਂ ਬਾਅਦ ਜਿਵੇਂ ਅਸੀਂ ਭਗਤ ਸਿੰਘ ਨੂੰ ਯਾਦ ਕਰ ਸਕਦੇ ਹਾਂ, ਉਹਨਾਂ ਦੀ ਗੱਲ ਕਰ ਸਕਦੇ ਹਾਂ ਕਿ ਕਿਸ ਰੂਪ ਦੇ ਵਿੱਚ ਉਹਨਾਂ ਨੇ ਤੇਈ ਸਾਲ ਦੀ ਉਮਰ ਵਿੱਚ ਆਪਣਾ ਜਿਹੜਾ ਸੀਗਾ ਫਾਂਸੀ ਦਾ ਫੰਦਾ ਉਹਦੇ ਗਲ ਵਿੱਚ ਪਾਇਆ। ਉਹਨਾਂ ਬਾਰੇ ਵੀ ਇਹ ਗੱਲ ਪ੍ਰਚਾਰੀ ਕਿ ਸ਼ਾਇਦ ਇੱਕ ਪਿਸਤੌਲ ਵਾਲਾ ਭਗਤ ਸਿੰਘ ਸਾਡੀਆਂ ਜ਼ਿਹਨ ਵਿੱਚ ਆ ਜਾਂਦਾ ਹੈ। ਕਿਤੇ ਅਸੀਂ ਪੜ੍ਹਦੇ ਹਾਂ ਕਿ ਜੇ ਅੰਗਰੇਜ਼ ਖੰਘੇ ਸੀ ਤਾਂ ਅਸੀਂ ਟੰਗੇ ਸੀ, ਪਰ ਇਸ ਤਰ੍ਹਾਂ ਦੀ ਗੱਲ ਹੈ ਨਹੀਂ। ਅਸਲ ਵਿੱਚ ਇਹ ਧਰਤੀ ਦੋ ਹਿੱਸਿਆਂ ਵਿੱਚ ਵੰਡੀ ਹੋਈ ਹੈ, ਇੱਕ ਤੁਸੀਂ ਬੈਠੇ ਹੋ ਜਾਂ ਅਸੀਂ ਖੜ੍ਹੇ ਹਾਂ, ਸਧਾਰਨ ਲੋਕ ਨੇ। ਇੱਕ ਪਾਸੇ ਉਹ ਲੋਕ ਨੇ ਜਿਹੜੇ ਸਾਡੇ ਤੇ ਰਾਜ ਕਰਨ ਦੇ ਤਰ੍ਹਾਂ ਤਰ੍ਹਾਂ ਦੇ ਤਰੀਕੇ ਲੈ ਕੇ ਆਉਂਦੇ ਆ, ਸਾਨੂੰ ਦਬਾਉਣ ਦੇ, ਹਨਾ। ਉਹਦੇ ਵਿੱਚ ਭਾਵੇਂ ਕਿਸੇ ਵੀ ਰੂਪ ਵਿੱਚ ਤੁਸੀਂ ਦੇਖ ਸਕਦੇ ਹੋ, ਤੁਸੀਂ ਇੱਕ ਖਿੱਤੇ ਵਿੱਚ ਦੇਖ ਲਓ, ਪਿਛਲੇ ਦੌਰ ਵਿੱਚ ਜਿਸ ਤਰ੍ਹਾਂ ਉਰੇ ਕਿਸਾਨੀ ਸੰਘਰਸ਼ ਚੱਲਿਆ, ਮਜ਼ਦੂਰ ਸੰਘਰਸ਼ ਚੱਲਦੇ ਹੈ, ਤਾਂ ਜਦੋਂ ਆਪਦੇ ਹੱਕਾਂ ਲਈ ਕੋਈ ਗੱਲ ਉੱਠਦੀ ਹੈ ਤਾਂ ਲਾਜ਼ਮੀ ਤੌਰ ਤੇ ਉਹਨਾਂ ਦਾ ਜਿਹੜਾ ਸਿੱਧਾ ਸੰਬੰਧ ਹੈ ਸਾਡੇ ਇਹਨਾਂ ਨਾਇਕਾਂ ਦੇ ਨਾਲ ਹੀ ਜੁੜਦਾ ਹੈ। ਤਾਂ ਅਸੀਂ ਜਿਹੜੀਆਂ ਲਹਿਰਾਂ ਚੱਲੀਆਂ, ਲੋਕ ਮੁਕਤੀ ਦੀਆਂ ਲਹਿਰਾਂ ਨੇ ਸੰਤਾਲੀ ਦੌਰਾਨ, ਹਨਾ, ਉੱਨੀ ਸੌ ਤੀਹ ਇਕੱਤੀ, ਤੇ ਭਾਵੇਂ ਉਹ ਗਦਰੀ ਬਾਬੇ ਨੇ, ਭਾਵੇਂ ਉਹ ਹੋਰ ਲਹਿਰਾਂ ਨੇ, ਭਾਵੇਂ ਭਗਤ ਸਿੰਘ ਦੀ ਪਾਰਟੀ ਸੋਸ਼ਲਿਸਟ ਪਾਰਟੀ ਦਾ ਅਸੀਂ ਜ਼ਿਕਰ ਕਰ ਸਕਦੇ ਹਾਂ, ਤਾਂ ਉਹ ਸਾਰਿਆਂ ਦੇ ਨਾਲ ਮਤਲਬ ਊਧਮ ਸਿੰਘ ਦਾ ਇੱਕ ਨਾਤਾ ਸੀਗਾ। ਤੇ ਦੂਸਰੀ ਗੱਲ, ਜਿੱਥੇ ਮਤਲਬ ਊਧਮ ਸਿੰਘ ਨੇ ਇਹ ਕਹਿੰਦੇ ਨੇ ਵੀ ਗੋਲੀ ਮਾਰੀ ਹੈ, ਉੱਥੇ ਇੱਕ ਅਫਸਰ ਨੂੰ ਨਹੀਂ ਮਾਰੀ। ਉੱਥੇ ਠੀਕ ਹੈ ਜਨਰਲ ਡਵਾਇਰ ਸੀਗਾ ਜਿਹੜਾ ਉਹ ਮਾਰਿਆ ਗਿਆ, ਪਰ ਉੱਥੇ ਹੋਰ ਵੀ ਮਤਲਬ ਚਾਰ ਪੰਜ ਬੰਦੇ ਜ਼ਖਮੀ ਹੋਏ। ਤੇ ਗੋਲੀ ਮਾਰਨ ਤੋਂ ਬਾਅਦ ਉਹ ਸੰਕੇਤਕ ਤੌਰ ਤੇ ਉਹ ਭੱਜੇ ਨਹੀਂ ਹੈਗੇ। ਜਿਸ ਤਰ੍ਹਾਂ ਕਿ ਜਿਹੜੇ ਕਾਤਲ ਹੁੰਦੇ ਨੇ, ਕਿਸੇ ਨੂੰ ਕਤਲ ਕਰਕੇ ਸਧਾਰਨ ਜਿਹੜੇ ਕਤਲ ਕਰਨ ਤਾਂ ਭੱਜ ਜਾਂਦੇ ਆ, ਪਰ ਉਹਨਾਂ ਨੇ ਗ੍ਰਿਫਤਾਰੀ ਦਿੱਤੀ ਆਪਦੀ।
ਬੇਟਾ ਐਂ
ਗ੍ਰਿਫਤਾਰੀ ਦੇ ਦੌਰਾਨ ਉਹਨਾਂ ਨੇ ਕੁਛ ਨਾਅਰੇ ਵੀ ਲਾਏ, ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ। ਇਹਦਾ ਮਤਲਬ ਉਹ ਇੱਕ ਉਹਨਾਂ ਦਾ ਮਨੋਰਥ ਸੀਗਾ ਕਿ ਨਾ ਕਿ ਉਹਨਾਂ ਦਾ ਇੱਕ ਜਿਸ ਤਰ੍ਹਾਂ ਸੀ ਇੱਕ ਨਾਮ ਹੈ ਉਹਨਾਂ ਦਾ ਮੁਹੰਮਦ
ਰਾਮ ਮਾਮਾ ਸਿੰਘ ਆਜ਼ਾਦ।
ਮੁਹੰਮਦ ਸਿੰਘ ਆਜ਼ਾਦ, ਜਦੋਂ ਕਿ ਮਿਸਲਾਂ ਵਿੱਚ ਰਾਮ ਸ਼ਬਦ ਬਾਅਦ ਵਿੱਚ ਜੋੜ ਦਿੱਤਾ ਗਿਆ, ਉਸ ਵਕਤ ਤੱਕ ਉਹਨਾਂ ਦਾ ਨਾਂ ਨਹੀਂ ਸੀਗਾ। ਇਹ ਕਿਤੋਂ ਨਹੀਂ ਸਾਨੂੰ ਪਤਾ ਲੱਗਦਾ ਕਿਸੇ ਇਤਿਹਾਸ ਵਿੱਚੋਂ ਕਿ ਉਹ ਸ਼ੇਰ ਸਿੰਘ ਤੋਂ ਵੀ ਊਧਮ ਸਿੰਘ ਚ ਕਿਵੇਂ ਮਤਲਬ ਉਹਨਾਂ ਦਾ ਨਾਂ ਤਬਦੀਲ ਹੋਇਆ, ਇਹ ਕਿਸੇ ਕਿਤਾਬ ਦੇ ਵਿੱਚੋਂ ਨਹੀਂ ਮਿਲਦਾ। ਜਿਹੜੇ ਜਿਵੇਂ ਆਪਣੇ ਨਾਲ ਦੇ ਸ਼ਹਿਰ ਵਿੱਚ ਰਕੇਸ਼ ਕੁਮਾਰ ਜੀ ਨੇ, ਉਹਨਾਂ ਦੀ ਬਹੁਤ ਸਾਰੀ ਖੋਜ ਹੈ, ਤਾਂ ਉਹਦੇ ਵਿੱਚ ਸਾਨੂੰ ਬੜਾ ਕੁਝ ਮਿਲਦਾ ਹੈ। ਤਾਂ ਅੱਜ ਜਦੋਂ ਅਸੀਂ ਉਹਨਾਂ ਨੂੰ ਯਾਦ ਕਰਨਾ ਹੈ, ਕੀ ਅਹਿਮੀਅਤ ਹੈ? ਇੱਕ ਪਾਸੇ ਜਿਵੇਂ ਮੈਂ ਪਹਿਲਾਂ ਗੱਲ ਕੀਤੀ ਹੈ ਕਿ ਲੱਚਰ ਗੀਤ ਗਾਏ ਜਾਣਗੇ, ਉਹਨਾਂ ਨੂੰ ਯਾਦ ਕੀਤਾ ਜਾਊਗਾ, ਭੰਗੜੇ ਪੈਣਗੇ, ਇਹ ਸਾਡੇ ਮਨਾਉਣ ਦਾ ਕੋਈ ਦਿਨ ਨਹੀਂ।
ਇਹ ਅਸੀਂ ਕੋਈ ਕੋਠੇ ਤੇ ਅਸੀਂ ਉਹ ਨਹੀਂ ਕਰ ਸਕਦੇ ਕਿ ਅਸੀਂ ਲਾਈਟਾਂ ਲਾ ਲੀਆਂ, ਅਸੀਂ ਆਤਿਸ਼ਬਾਜ਼ੀ ਚਲਾ ਲਈ ਜਾਂ ਅਸੀਂ ਘਰੇ ਸ਼ਾਇਦ ਕੋਈ ਲਾਈਟਿੰਗ ਕਰ ਲਈ। ਅਸਲ ਵਿੱਚ ਇਹ ਸਾਡੇ ਦਿਮਾਗ ਨੂੰ ਤੇ ਸਾਡੇ ਸਾਡੀ ਚੇਤਨਾ ਨੂੰ ਇੱਕ ਮਤਲਬ ਇੱਕ ਹਲੂਣਾ, ਮਤਲਬ ਇੱਕ ਐਨਾਲਿਸਿਸ ਕਰਨ ਦਾ ਦਿਨ ਹੈ ਕਿ ਕੀ ਅਸੀਂ ਉਹ ਕੁਝ ਪ੍ਰਾਪਤ ਕਰ ਲਿਆ ਜਿਹੜਾ ਸਾਡੇ ਗਦਰੀ ਬਾਬਿਆਂ ਨੇ, ਊਧਮ ਸਿੰਘ ਨੇ, ਭਗਤ ਸਿੰਘ ਨੇ ਜਿਹੜਾ ਸੋਚਿਆ ਸੀਗਾ।
ਮੈਨੂੰ ਮਾੜਾ ਚਲਾ ਕੇ ਇੱਕ ਸ਼ਾਰਟ ਬਣਾਉਣਾ ਛੋਟਾ ਜਿਹਾ। ਵੀਡੀਓ ਚਲਾ ਕੇ ਛੋਟਾ ਜਿਹਾ ਸ਼ਾਰਟ ਬਣਾਉਣਾ। ਫੋਟੋ
ਨਹੀਂ, ਉਹ ਸਾਰਾ ਕੁਝ ਉਮੀ ਪਿਆ। ਭਾਵੇਂ ਉੱਨੀ ਸੌ ਸੰਤਾਲੀ ਵਿੱਚ ਸਾਨੂੰ ਆਜ਼ਾਦੀ ਮਿਲੀ, ਪਰ ਉਸ ਆਜ਼ਾਦੀ ਦਾ ਸਾਨੂੰ ਇੰਨਾ ਮਤਲਬ ਭਾਰਾ ਜਿਹੜਾ ਮਤਲਬ ਝੱਲਣਾ ਪਿਆ, ਜਿਹੜਾ ਹਰਜਾਨੇ ਦੇ ਰੂਪ ਵਿੱਚ ਵੀ ਕਹਿ ਸਕਦੇ ਹਾਂ ਕਿ ਘੱਟੋ ਘੱਟ ਵੀਹ ਲੱਖ ਲੋਕ ਪਾਕਿਸਤਾਨ ਬਣਨ ਦੇ ਦੌਰਾਨ ਮਾਰੇ ਗਏ ਤੇ ਸਾਡੀਆਂ ਬੱਚੀਆਂ ਦੀਆਂ ਇੱਜ਼ਤਾਂ ਕਿਸ ਰੂਪ ਵਿੱਚ ਰੁਲੀਆਂ ਤੇ ਇਹ ਖਿੱਤੇ ਨੂੰ ਬਿਲਕੁਲ ਤਹਿਸ ਨਹਿਸ ਕੀਤਾ ਗਿਆ।
ਵੀਡੀਓ ਵਾਲਾ ਹੇਠ ਵੀਡੀਓ ਵਾਲਾ ਉੱਪਰਲਾ ਵੀਡੀਓ ਵਾਲਾ ਵੀਡੀਓ ਬਣਾਉਣੀ ਹੈ। ਆਹ।
ਇਹ ਜਿਹੜੀ ਅੱਗ ਸੀ, ਇਹ ਬਸਤੀਵਾਦੀ ਜਿਹੜੇ ਅੰਗਰੇਜ਼ ਸੀਗੇ ਉਹਨਾਂ ਨੇ ਪੂਰੇ ਸਰਵੇਖਣ ਕੀਤਾ, ਜਿੱਥੋਂ ਜਾਂਦੇ ਸੀਗੇ ਉਹ ਪਹਿਲਾਂ ਉਰੇ ਦੀ ਸਮਾਜਿਕ ਵਿਵਸਥਾ ਨੂੰ ਜ਼ਰੂਰ ਫਰੋਲਦੇ ਵੀ ਤਾਂ ਸਮਾਜ ਉਹੀ ਵੰਡਿਆ ਪਿਆ, ਇਹ ਤਾਂ ਜਾਤਾਂ ਪਾਤਾਂ 'ਚ ਵੰਡਿਆ ਹੋਇਆ, ਇਹ ਧਰਮਾਂ 'ਚ ਵੰਡਿਆ ਹੋਇਆ, ਕਿਉਂ ਨਾ ਵੀ ਇਸ ਗੱਲ ਦਾ ਅਸੀਂ ਫਾਇਦਾ ਉਠਾਈਏ। ਤਾਂ ਉਹਨਾਂ ਨੇ ਮਤਲਬ ਉਹਨਾਂ ਨੂੰ ਇਹ ਗੱਲ ਬੜੀ ਚੁਭਦੀ ਸੀ ਕਿ ਮਤਲਬ ਅਗਰ ਰਾਮਨੌਮੀ ਮਨਾਉਣੀ ਹੈ ਤਾਂ ਮੁਸਲਮਾਨ ਵੀ ਮਨਾ ਰਹੇ ਸੀ, ਹਿੰਦੂ ਵੀ ਮਨਾ ਰਹੇ, ਸਿੱਖ ਵੀ ਮਨਾ ਰਹੇ ਸੀ। ਤਾਂ ਇਹਦੇ ਉੱਤੇ ਮਤਲਬ ਜਿਹੜੀਆਂ ਚੀਜ਼ਾਂ ਨੂੰ ਉਹਨੇ ਤੰਗ ਕਰਦੀਆਂ ਸੀ, ਉਸ ਕਰਕੇ ਉਹਨਾਂ ਨੇ ਆਪਦੇ ਲੋਕਾਂ ਤੇ ਜਿਹੜਾ ਅਸੀਂ ਜ਼ਬਰ ਸ਼ੁਰੂ ਕੀਤਾ। ਕਿਉਂਕਿ ਜਦੋਂ ਸਾਮਰਾਜਵਾਦ ਦੀ ਇਹ ਗੱਲ ਕਰਦੇ ਹੈ ਸਾਡੇ ਨਾਇਕ ਊਧਮ ਸਿੰਘ ਕਰਦਾ, ਭਾਵੇਂ ਭਗਤ ਸਿੰਘ ਹੋਰੇ ਕਰਦੇ ਹੈ, ਰਾਜਗੁਰੂ ਕਰਦਾ, ਸੁਖਦੇਵ ਕਰਦਾ, ਤਾਂ ਉਹਨਾਂ ਨੂੰ ਆਪਣੀਆਂ ਬਸਤੀਆਂ ਖਤਰੇ ਵਿੱਚ ਨਜ਼ਰ ਆਉਣ ਲੱਗੀਆਂ, ਤਾਂ ਉਹਨਾਂ ਨੇ ਲੋਕਾਂ ਨੂੰ ਵੰਡਿਆ। ਤਾਂ ਅੱਜ ਅਸੀਂ ਜਿੱਥੇ ਆਪਦੇ ਉਹਨਾਂ ਨਾਇਕਾਂ ਨੂੰ ਯਾਦ ਕਰਦੇ ਹਾਂ, ਅਸੀਂ ਸਿਰ ਝੁਕਾਉਂਦੇ ਹਾਂ। ਕੱਲਾ ਇੰਨੇ ਨਾਲ ਨਹੀਂ ਬੇਟੇ ਸਰਨਾ, ਸਾਨੂੰ ਸੱਚੀ ਮੁੱਚੀ ਜੇ ਉਹਨਾਂ ਨੂੰ ਯਾਦ ਕਰਨਾ ਹੈ, ਸ਼ਰਧਾਂਜਲੀ ਦੇਣੀ ਹੈ, ਤਾਂ ਸਾਨੂੰ ਆਪਦੇ ਆਪ ਤੋਂ ਸ਼ੁਰੂ ਕਰਨਾ ਪੈਂਦਾ ਵੀ ਸਾਡੇ ਮਨਾਂ ਦੇ ਵਿੱਚ ਕਿ ਸਾਡੇ ਕੋਈ ਨੇੜੇ ਕੋਈ ਬੰਦਾ ਭੁੱਖਾ ਸੁੱਤਾ ਪਿਆ ਹੈ, ਕਿ ਸਾਡੇ ਅੰਦਰ ਕੋਈ ਦਰਦ ਹੈ, ਕਿਤੇ ਇਹ ਤਾਂ ਨਹੀਂ ਵੀ ਤੁਹਾਡੇ ਗੁਆਂਢ ਵਿੱਚ ਲਾਈਟ ਨਹੀਂ ਹੈਗੀ ਤੇ ਤੁਸੀਂ ਆਰਾਮ ਨਾਲ ਕਿਸੇ ਏਸੀ ਵਿੱਚ ਸੌਂ ਜਾਂਦੇ ਹੋਵੋ ਤੇ ਤੁਹਾਡੇ ਕੋਲ ਕੋਈ ਭੁੱਖਾ ਫਿਰਦਾ ਹੈ। ਜਿਸ ਤਰ੍ਹਾਂ ਦੋ ਜਮਾਤਾਂ ਦੀ ਗੱਲ ਹੈ, ਕੁਛ ਅੱਜ ਮੁਲਕ ਦੇ ਵਿੱਚ ਹਾਲਾਤ ਇਹੋ ਜਿਹੇ ਬਣਾ ਦਿੱਤੇ ਗਏ ਨੇ ਕਿ ਜਿਹੜੇ ਗਰੀਬ ਲੋਕ ਹੈ ਉਹ ਤਾਂ ਇੱਕ ਬਿਲਕੁਲ ਹਾਸ਼ੀਏ ਤੋਂ ਬਹੁਤ ਦੂਰ ਧੱਕ ਦਿੱਤੇ ਗਏ। ਇਹੋ ਜਿਹੇ ਕਾਨੂੰਨ ਲਿਆਂਦੇ ਜਾ ਰਹੇ ਨੇ ਜਿਨ੍ਹਾਂ ਵਿੱਚ ਕੋਈ ਲੋਕਾਂ ਦੀ ਗੱਲ ਕਰਨ ਵਾਲੇ ਜਿਹੜੇ ਆਪਣੀਆਂ, ਜਿਸ ਤਰ੍ਹਾਂ ਕਿ ਔਰਤਾਂ ਦੀ ਗੱਲ ਕੀਤੀ ਜਾ ਸਕਦੀ ਹੈ ਕਿ ਕਿਸ ਤਰ੍ਹਾਂ ਉਹਨਾਂ ਉੱਤੇ ਤਰ੍ਹਾਂ ਤਰ੍ਹਾਂ ਦੇ ਉਰੇ ਤਸ਼ੱਦਦ ਕੀਤੇ ਜਾਂਦੇ ਹੈ, ਉਹਨਾਂ ਨੂੰ ਮਤਲਬ ਜੇ ਉਹ ਕੋਈ ਆਵਾਜ਼ ਉਠਾਉਂਦਾ ਹੈ, ਕਿਉਂਕਿ ਉਹ ਪੁੱਠਾ ਗੇੜਾ ਦੇਣਾ ਚਾਹੁੰਦੇ ਹੈ। ਕਿਉਂਕਿ ਅਗਰ ਅਸੀਂ ਸਤੀ ਪ੍ਰਥਾ ਦੀ ਗੱਲ ਕਰੀਏ, ਕਿਉਂਕਿ ਸਾਡੀਆਂ ਬੱਚੀਆਂ ਬੈਠੀਆਂ ਤੁਸੀਂ, ਇੱਕ ਇਹੋ ਜਿਹਾ ਦੌਰ ਸੀ ਅਗਰ ਕਿਸੇ ਸਾਡੀ ਬੱਚੀ ਦਾ ਜਿਹੜਾ ਜੀਵਨ ਸਾਥੀ ਸੀ ਉਹ ਗੁਜ਼ਰ ਜਾਂਦਾ ਸੀ, ਤੁਸੀਂ ਸੋਚੋ ਕਿੰਨੀ ਇਹ ਭਿਆਨਕ ਗੱਲ ਹੈ ਵੀ ਮਤਲਬ ਉਹਨੂੰ ਜਿਉਂਦੇ ਜੀ ਕੱਪੜੇ ਸੋਹਣੇ ਪਾ ਕੇ, ਢੋਲ ਵਜਾ ਕੇ, ਵਾਜੇ ਵਜਾ ਕੇ ਉਹਦੇ ਨਾਲ ਜਲਾਇਆ ਜਾਂਦਾ ਸੀ।
ਤਾਂ ਗੁਰੂ ਅਰਜਨ ਦੇਵ ਜੀ ਹੋਰੇ ਸਾਰੇ ਸਿੱਖ ਧਰਮ ਵਿੱਚ ਸਤੀ ਪ੍ਰਥਾ ਉੱਤੇ ਕਾਫੀ ਸਾਰੀ ਸੱਟ ਵੀ ਮਾਰੀ ਗਈ। ਮੇਰਾ ਕਹਿਣ ਤੋਂ ਇਹ ਭਾਵ ਹੈ ਤੇ ਅੱਜ ਫੇਰ ਉਹ ਤਾਕਤਾਂ ਇਹ ਚਾਹੁੰਦੀਆਂ ਨੇ ਕਿ ਉਰੇ ਦੀਆਂ ਜਿਹੜੀਆਂ ਔਰਤਾਂ ਨੇ ਉਸ ਰੂਪ ਵਿੱਚ ਜਾਗਰੂਕ ਨਾ ਹੋਣ। ਇਹ ਯੂਰਪ ਦੀਆਂ ਕੁੜੀਆਂ ਕਦੇ ਆਈ ਨੇ ਵੀ ਇੱਕ ਦਿਨ ਚ ਹੋ ਗਈਆਂ, ਉਹਨਾਂ ਨੂੰ ਕਦੇ ਵੋਟ ਪਾਉਣ ਦਾ ਵੀ ਅਧਿਕਾਰ ਨਹੀਂ ਸੀ। ਪਰ ਜਿਉਂ-ਜਿਉਂ ਮਤਲਬ ਅੱਗੇ ਉਹ ਸਮਾਂ ਵੱਧਦਾ ਗਿਆ ਤਾਂ ਉਹਨਾਂ ਨੇ ਮਤਲਬ ਇਸ ਗੱਲ ਉੱਤੇ ਆਪਦੀ ਆਵਾਜ਼ ਉਠਾਉਣੀ ਸ਼ੁਰੂ ਕੀਤੀ ਤੇ ਵੋਟ ਪਾਉਣ ਦਾ ਅਧਿਕਾਰ ਵੀ ਲਿਆ ਤੇ ਬਰਾਬਰ ਦੀ ਤਨਖਾਹਾਂ ਵਿੱਚ ਵੀ ਫਰਕ ਸੀ। ਜਿਸ ਤਰ੍ਹਾਂ ਅੱਜ ਵੀ ਅਗਰ ਤੁਸੀਂ ਦਿਹਾੜੀਆਂ ਕਰਨ ਕੋਈ ਬੱਚੇ ਜਾਂਦੇ ਹੈ ਤਾਂ ਉਹ ਪਹਿਲਾਂ ਦੇਖਦੇ ਨੇ ਕਿ ਬੰਦਾ ਦਿਹਾੜੀ ਕਰ ਰਿਹਾ ਹੈ ਕਿ ਔਰਤ, ਔਰਤ ਨੂੰ ਘੱਟ ਪੈਸੇ ਦਿੱਤੇ ਜਾਂਦੇ। ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਨੇ ਉਹ ਅੱਜ ਵੀ ਸਾਡੇ ਵਿੱਚ ਪਈਆਂ, ਪਰ ਜਦੋਂ ਅਸੀਂ ਇਹਨਾਂ ਨਾਇਕਾਂ ਨੂੰ ਯਾਦ ਕਰਨੇ ਆ ਤਾਂ ਸਿੱਧੇ ਰੂਪ ਵਿੱਚ ਸਮਾਜਵਾਦ ਦੀ ਸਥਾਪਨਾ ਦੇ ਲਈ ਊਧਮ ਸਿੰਘ ਹੋਰਾਂ ਦੀ ਪੂਰੀ ਪਾਰਟੀ, ਗਦਰ ਲਹਿਰ ਤੇ ਭਗਤ ਸਿੰਘ ਦੇ ਪੂਰੇ ਸਾਥੀਆਂ ਨੇ ਜਿਹੜਾ ਸੀਗਾ ਉਹ ਆਪਣਾ ਜਿਹੜਾ ਯੋਗਦਾਨ ਐਂ ਨਹੀਂ ਪਾਇਆ, ਆਪਦੇ ਗਲਾਂ ਵਿੱਚ ਫਾਂਸੀਆਂ ਦੇ ਰੱਸੇ ਵੀ ਪਾਏ ਤੇ ਹੱਸਦੇ ਹੱਸਦੇ ਪਾਏ ਕਿ ਅਸੀਂ ਅਗਰ ਭਾਰਤੀ ਲੋਕਾਂ ਦੇ ਅਗਰ ਸਾਡਾ ਜੀਵਨ ਮਤਲਬ ਇਹ ਕੰਮ ਆ ਜਾਂਦਾ ਹੈ ਤਾਂ ਅਸੀਂ ਸਮਝਾਂਗੇ ਵੀ ਅਸੀਂ ਆਪਦੀ ਜਿਹੜੀ ਹਿੱਸੇ ਦਾ ਕੰਮ ਨਿਬੇੜ ਲਿਆ। ਤਾਂ ਜਿਹੜੇ ਇਹ ਨਹੀਂ ਹੈ ਵੀ ਕੋਈ ਇੱਕ ਵਿਅਕਤੀ ਮਤਲਬ ਇਹ ਕੰਮ ਕਰ ਸਕਦਾ ਹੈ। ਭਗਤ ਸਿੰਘ ਦੀ ਇੱਕ ਕੋਟੇਸ਼ਨ ਆਮ ਤੌਰ ਤੁਸੀਂ ਪੜ੍ਹਦੇ ਹੋ ਕਿ ਇੱਕ ਜੰਗ ਚੱਲ ਰਹੀ ਹੈ, ਇਹ ਤਦ ਤੱਕ ਚੱਲਦੀ ਰਹੇਗੀ ਜਦ ਤੱਕ ਮਨੁੱਖ ਹੱਥੋਂ ਮਨੁੱਖ ਦੀ ਲੁੱਟ ਖਤਮ ਨਹੀਂ ਹੋ ਜਾਂਦੀ, ਇੱਕ ਕੌਮ ਹੱਥੋਂ ਦੂਜੀ ਕੌਮ ਦੀ ਲੁੱਟ ਹੈ ਜਿਹੜੀ ਉਹ ਖਤਮ ਨਹੀਂ ਹੋ ਜਾਂਦੀ। ਤੇ ਇਹ ਆਪਦਾ ਜਿਹੜਾ ਸੀ ਆਪਦੇ ਹਿੱਸੇ ਦਾ ਉਹ ਕਹਿੰਦੇ ਅਸੀਂ ਕੰਮ ਨਿਬੇੜ ਚੱਲੇ ਹਾਂ, ਉਹ ਮਸ਼ਾਲ ਅੱਗੇ ਵੱਧਦੀ ਜਾਂਦੀ ਹੈ। ਅੱਜ ਉਹ ਸਾਡੇ ਹੱਥਾਂ ਵਿੱਚ ਹੈ, ਜੇ ਅਸੀਂ ਵੀ ਨਹੀਂ ਰਹਿਣਾ ਇਸ ਧਰਤੀ ਤੇ, ਇਹ ਮਸ਼ਾਲ ਅਸੀਂ ਅੱਗੇ ਉਸ ਵਿਚਾਰਾਂ ਨੂੰ, ਉਹਨਾਂ ਸ਼ਬਦਾਂ ਨੂੰ, ਉਸ ਆਈਡੀਓਲੋਜੀ ਨੂੰ ਜੋ ਆਪਦੇ ਲੋਕਾਂ ਲਈ ਭੁਗਤਦੀ ਹੈ, ਜੋ ਆਪਦੇ ਲੋਕਾਂ ਲਈ ਕੰਮ ਕਰਦੀ ਹੈ। ਲੋਕਾਂ ਲਈ ਹਕੂਮਤਾਂ ਹਮੇਸ਼ਾ ਜਿਹੜੀਆਂ ਨੇ ਤਰ੍ਹਾਂ ਤਰ੍ਹਾਂ ਦੇ ਮਤਲਬ ਉਹਨਾਂ ਉੱਤੇ ਤਸ਼ੱਦਦ ਕਰਨ ਦੇ, ਉਹਨਾਂ ਨੂੰ ਜੇਲ੍ਹਾਂ ਵਿੱਚ ਸਿੱਟਣ ਦੇ, ਕੇਸਾਂ ਵਿੱਚ ਫਸਾਉਣ ਦੇ ਜਿਹੜੇ ਨੇ ਉਹ ਜਾਲ ਬੁਣਦੇ ਰਹਿੰਦੇ ਨੇ। ਅੱਜ ਜੇ ਅਸੀਂ ਊਧਮ ਸਿੰਘ ਨੂੰ ਯਾਦ ਕਰਨਾ ਹੈ ਤਾਂ ਸਾਨੂੰ ਅੱਜ ਮੌਕੇ ਦੀਆਂ ਉਰੇ ਦੀਆਂ ਜਿਹੜੀਆਂ ਹਕੂਮਤਾਂ ਨੇ, ਉਹ ਤਾਕਤਾਂ ਨੇ, ਉਹਨਾਂ ਦੀ ਫਰੋਲਾ ਫਰਾਲੀ, ਉਹਨਾਂ ਉੱਤੇ ਨਜ਼ਰ ਰੱਖ ਕੇ ਵੀ ਉਹ ਅਸਲ ਵਿੱਚ ਕਰਦੇ ਕੀ ਹੈ, ਸਾਨੂੰ ਸਿੱਧੇ ਰੂਪ ਵਿੱਚ ਉਹ ਨਜ਼ਰ ਨਹੀਂ ਆਉਂਦੀਆਂ, ਬਿਲਕੁਲ ਨਹੀਂ ਪਤਾ ਲੱਗਦਾ। ਮੰਨ ਲਓ ਅਸੀਂ ਕਿਸੇ ਵਹਿਮਾਂ ਭਰਮਾਂ ਦੀ ਗੱਲ ਕਰਦੇ ਹਾਂ, ਅਸੀਂ ਇਹ ਗੱਲ ਕਰਦੇ ਹਾਂ ਕਿਉਂਕਿ ਇਹ ਸਾਡੇ ਜਿਹੜੇ ਨਾਇਕ ਸੀਗੇ ਇਸ ਗੱਲ 'ਤੇ ਬਿਲਕੁਲ ਵਿਸ਼ਵਾਸ ਨਹੀਂ ਰੱਖਦੇ ਸੀ। ਜੇ ਤੁਸੀਂ ਇਸ ਗੱਲ 'ਤੇ ਵਿਸ਼ਵਾਸ ਰੱਖਦੇ ਹੋ ਵੀ ਤੁਹਾਡੇ ਕਰਮਾਂ ਵਿੱਚ ਸਾਰਾ ਲਿਖੇ ਹੋਇਆ, ਫਿਰ ਤਾਂ ਗੱਲ ਕਲੀਅਰ ਹੀ ਹੈ ਕਿ ਅੰਗਰੇਜ਼ਾਂ ਦੀ ਸ਼ਾਇਦ ਕਿਸੇ ਬਾਹਰਲੀ ਸ਼ਕਤੀ ਨੇ ਸਾਡੀ ਜਿਹੜੀ ਸੀ ਗੁਲਾਮੀ ਲਿਖ ਦਿੱਤੀ ਹੋਵੇ, ਤੇ ਫਿਰ ਅਸੀਂ ਲੜੇ ਕਿਉਂ? ਤੇ ਕੋਈ ਕਤਲ ਹੋ ਜਾਂਦਾ ਅਸੀਂ ਕਿਉਂ ਜਾਂਦੇ ਹਾਂ? ਕਿਸੇ ਬੱਚੀ ਨਾਲ ਕੋਈ ਇਸ ਤਰ੍ਹਾਂ ਦਾ ਕੋਈ ਵਿਭਚਾਰ ਹੋ ਜਾਂਦਾ ਅਸੀਂ ਥਾਣਿਆਂ 'ਚ ਕਿਉਂ ਜਾਂਦੇ ਹਾਂ? ਇਹਦਾ ਮਤਲਬ ਇਹੋ ਜਿਹਾ ਕੁਛ ਨਹੀਂ ਕਿਤੇ ਤੁਹਾਡੀ ਕੋਈ ਕਿਸਮਤ ਕਿਸੇ ਨੇ ਕੋਈ ਲਿਖੀ ਨਹੀਂ, ਤੁਹਾਡੀ ਕਿਸਮਤ ਤੁਸੀਂ ਖੁਦ ਆਪ ਲਿਖਣੀ ਹੈ, ਤੁਹਾਡੇ ਹੱਥਾਂ ਵਿੱਚ ਹੈ। ਜੇ ਤੁਸੀਂ ਕਿਸੇ ਧੱਕੇ ਖਿਲਾਫ ਆਵਾਜ਼ ਉਠਾਉਂਦੇ ਹੋ, ਉਹੀ ਊਧਮ ਸਿੰਘ ਦੀ ਆਵਾਜ਼ ਹੈ, ਉਹੀ ਭਗਤ ਸਿੰਘ ਦੀ ਆਵਾਜ਼ ਹੈ। ਜੇ ਅਸੀਂ ਚੁੱਪ ਕਰਕੇ ਸਾਰਾ ਕੁਝ ਸਹਿਣ ਕਰਦੇ ਹਾਂ ਤਾਂ ਮਤਲਬ ਮੈਨੂੰ ਲੱਗਦਾ ਹੈ ਵੀ ਅਸੀਂ ਉਹਨਾਂ ਨਾਇਕਾਂ ਨੂੰ ਫਿਰ ਯਾਦ ਕਰਨ ਦਾ ਸਾਡੇ ਕੋਲੇ ਕੋਈ ਅਧਿਕਾਰ ਨਹੀਂ ਰਹਿ ਜਾਂਦਾ ਕਿ ਅਸੀਂ ਉਹਨਾਂ ਨੂੰ ਯਾਦ ਕਰੀਏ ਜਾਂ ਉਹਨਾਂ ਨੂੰ। ਅੱਜ ਜਿਵੇਂ ਹੁਣੇ ਸੁਨਾਮ ਤੁਸੀਂ ਦੇਖੋਗੇ ਬੜਾ ਵੱਡਾ ਇਕੱਠ ਹੋਊਗਾ, ਸਾਰੀ ਪੁਲਿਸ ਫੋਰਸ ਉੱਥੇ ਲੱਗੀ ਹੋਊਗੀ। ਹਰ ਸਾਲ ਦੀ ਤਰ੍ਹਾਂ ਫਿਰ ਉੱਥੇ ਵੱਡੇ ਵੱਡੇ ਗਾਇਕ ਵੀ ਆਉਣਗੇ, ਨੱਚਿਆ ਜਾਊਗਾ, ਪਰ ਉਹਦੇ ਵਿੱਚ ਤੁਸੀਂ ਮਨਫੀ ਹੋ, ਤੁਸੀਂ ਹੈ ਨਹੀਂ। ਤੁਸੀਂ ਐ ਛੋਟੇ ਛੋਟੇ ਮਤਲਬ ਇਕੱਠਾਂ ਦੇ ਵਿੱਚ ਪੂਰੇ ਮੁਲਕ ਵਿੱਚ ਉਹਨਾਂ ਨੂੰ ਯਾਦ ਕੀਤਾ ਜਾ ਰਿਹਾ ਹੈ। ਤਾਂ ਅਸੀਂ ਅੱਜ ਉਹਨਾਂ ਦੇ ਸ਼ਹੀਦੀ ਦਿਹਾੜੇ ਤੇ ਸ਼ਹੀਦ ਊਧਮ ਸਿੰਘ ਜਿੱਥੇ ਯਾਦ ਕਰਦੇ ਹਾਂ, ਸ਼ਰਧਾਂਜਲੀ ਭੇਟ ਕਰਦੇ, ਅਹਿਦ ਵੀ ਲੈਣ ਦਾ ਦਿਨ ਹੈ ਕਿ ਅਸੀਂ ਉਹ ਜਿਹੜਾ ਕਾਰਜ ਅਧੂਰਾ ਛੱਡ ਗਏ ਸੀ, ਉਸ ਕਾਰਜ ਨੂੰ ਆਪਾਂ ਅੱਗੇ ਵਧਾਈਏ। ਉਹ ਐਂ ਸੰਭਵ ਹੈ ਵੀ ਅਸੀਂ ਛੋਟੇ ਛੋਟੇ ਰੂਪ ਵਿੱਚ ਉਹਨਾਂ ਦੀ ਆਈਡੀਓਲੋਜੀ ਨੂੰ, ਉਹਨਾਂ ਨੂੰ ਆਪਾਂ ਪੜ੍ਹੀਏ। ਉਹ ਕਿਹੋ ਜਿਹਾ ਸਮਾਜ ਸਿਰਜਣਾ ਚਾਹੁੰਦੇ ਸੀ, ਇਕਸਾਰਤਾ ਵਾਲਾ ਚਾਹੁੰਦੇ ਸੀ, ਉਹ ਬਰਾਬਰ ਦੀ ਪੜ੍ਹਾਈ ਚਾਹੁੰਦੇ ਸੀ, ਸਭ ਲਈ ਇੱਕੋ ਜਿਹਾ ਇਲਾਜ ਚਾਹੁੰਦੇ ਸੀ, ਸਾਰਿਆਂ ਲਈ ਇੱਕੋ ਜਿਹਾ ਸਕੂਲ ਚਾਹੁੰਦੇ ਸੀ। ਤਾਂ ਮਤਲਬ ਫਿਰ ਇਹੋ ਜਿਹੀਆਂ ਸੰਸਥਾਵਾਂ ਜਿਸ ਤਰ੍ਹਾਂ ਅੱਜ ਤੁਸੀਂ ਬੈਠੇ ਹੋ, ਤਾਂ ਤੁਹਾਡੇ ਲਈ ਵਿਸ਼ੇਸ਼ ਇਹ ਕਰਦੀਆਂ ਨੇ, ਤਾਂ ਲਾਜ਼ਮੀ ਤੌਰ ਤੇ ਤੁਹਾਨੂੰ ਉਹਨਾਂ ਨਾਇਕਾਂ ਨੂੰ ਪੜ੍ਹਨਾ ਵੀ ਚਾਹੀਦਾ ਹੈ। ਤੇ ਇਸ ਰੂਪ ਵਿੱਚ ਅਸੀਂ ਉਹਨਾਂ ਨੂੰ ਸ਼ਰਧਾਂਜਲੀ ਦੇ ਸਕਦੇ ਹਾਂ ਕਿ ਇਕੱਠੇ ਹੋਵੋ, ਇਕਜੁੱਟ ਹੋਵੋ ਤੇ ਸੰਗਠਿਤ ਹੋਵੋ। ਜੇ ਸੰਗਠਿਤ ਹੋਵੋਗੇ ਤਾਂ ਫਿਰ ਚੇਤਨਾ ਦੇ ਰੂਪ ਵਿੱਚ ਤੁਹਾਨੂੰ ਉਹਨਾਂ ਦੀ ਆਈਡੀਓਲੋਜੀ ਪੜ੍ਹ ਕੇ ਆਪਦੇ ਲੋਕਾਂ 'ਚ ਅੱਗੇ ਲਿਜਾਣ ਦੀ ਲੋੜ ਹੈ। ਇਹਨਾਂ ਸ਼ਬਦਾਂ ਦੇ ਨਾਲ ਮੈਂ ਨਾਇਕ ਨੂੰ ਯਾਦ ਕਰਦੇ ਹੋਏ ਆਪਣੇ ਵੱਲੋਂ ਤੇ ਆਪਣੀ ਸੰਸਥਾ ਦੇ ਯਾਦਗਾਰ ਕਮੇਟੀ ਵੱਲੋਂ ਅਸੀਂ ਸਲੂਟ ਕਰਦੇ ਹਾਂ ਤੇ ਅਹਿਦ ਕਰਦੇ ਹਾਂ ਕਿ ਜਿਹੜਾ ਉਹਨਾਂ ਦਾ ਅਧੂਰਾ ਕੰਮ ਸੀ ਉਹਨੂੰ ਅੱਗੇ ਵੀ ਵਧਾਵਾਂਗੇ ਤੇ ਲੋਕਾਂ ਨੂੰ ਧਰਮ ਦੇ ਨਾਂ ਤੇ ਵੰਡੀਆਂ ਪਾਉਣ ਵਾਲੀਆਂ ਤਾਕਤਾਂ ਦੇ ਖਿਲਾਫ ਜਾਂ ਉਰੋਂ ਦੇ ਜਿਹੜੇ ਹਕੂਮਤੀ ਹੱਲੇ ਹੈ, ਜਿਹੜੇ ਮਜ਼ਦੂਰਾਂ ਨੂੰ ਢਾਹੁਣ ਦੀ ਗੱਲ ਕਰਦੇ ਹੈ, ਜਿਹੜੇ ਕਿਸਾਨਾਂ ਨੂੰ ਮਾਰਨ ਦੀ ਗੱਲ ਕਰਦੇ ਹੈ, ਉਹਨਾਂ ਦੇ ਖਿਲਾਫ ਵੀ ਜਿਹੜੀ ਆਪਣੀ ਮਜ਼ਬੂਤੀ ਨਾਲ ਲਹਿਰ ਨੂੰ ਅੱਗੇ ਵਧਾਵਾਂਗੇ। ਇੰਨੇ ਸ਼ਬਦਾਂ ਨਾਲ ਆਪਣੀ ਥਾਂ ਲੈਣਾ, ਤੁਹਾਡਾ ਬਹੁਤ ਬਹੁਤ ਧੰਨਵਾਦ।